ਜਿੱਥੇ ਕੁੜੀ ਦਾ ਪੈਦਾ ਹੋਣਾ ਗੁਨਾਹ। ਜਿੱਥੇ ਕੁੜੀ ਦਾ ਪੈਦਾ ਹੋਣਾ ਗੁਨਾਹ ਹੋਵੇ, ਜਿੱਥੇ ਜਬਰ ਜਨਾਹ ਕਰਨ ਵਾਲਿਆਂ ਨੂੰ ਮਿਲੀ ਪਨਾਹ ਹੋਵੇ। ਜਿੱਥੇ ਕੁੜੀ ਦਾ ਪੈਦਾ ਹੋਣਾ ਗੁਨਾਹ ਹੋਵੇ, ਜਿੱਥੇ ਜਬਰ ਜਨਾਹ ਕਰਨ ਵਾਲਿਆਂ ਨੂੰ ਮਿਲੀ ਪਨਾਹ ਹੋਵੇ। ਜਿੱਥੇ ਜਾਤ ਦੇ ਨਾਂ 'ਤੇ ਹਰ ਇੱਕ ਦੀ ਪਛਾਣ ਹੋਵੇ, ਜਿੱਥੇ ਲਿੰਗ ਆਧਾਰਿਤ ਭੇਦਭਾਵ ਹੋਵੇ। ਜਿੱਥੇ ਜਾਤ ਦੇ ਨਾਂ 'ਤੇ ਹਰ ਇੱਕ ਦੀ ਪਛਾਣ ਹੋਵੇ, ਜਿੱਥੇ ਲਿੰਗ ਆਧਾਰਿਤ ਭੇਦਭਾਵ ਹੋਵੇ। ਜਿੱਥੇ ਜਿਉਂਦਿਆਂ ਦੇ ਰਹਿਣ ਨੂੰ ਨਾ ਥਾਂ ਹੋਵੇ, ਜਿੱਥੇ ਮਰਿਆਂ ਲਈ ਕਬਰਿਸਤਾਨ ਹੋਵੇ। ਜਿੱਥੇ ਜਿਉਂਦਿਆਂ ਦੇ ਰਹਿਣ ਨੂੰ ਨਾ ਥਾਂ ਹੋਵੇ, ਜਿੱਥੇ ਮਰਿਆਂ ਲਈ ਕਬਰਸਤਾਨ ਹੋਵੇ। ਜਿੱਥੇ ਨਾਨਕ ਵਰਗੇ ਦਾਰਸ਼ਨਿਕ ਵਿਦਵਾਨ ਨੂੰ ਚਮਤਕਾਰੀ ਬਾਬਾ ਬਣਾ ਕੇ ਵੇਚਣ ਦਾ ਧੰਦਾ ਆਮ ਹੋਵੇ। ਜਿੱਥੇ ਨਾਨਕ ਵਰਗੇ ਦਾਰਸ਼ਨਿਕ ਵਿਦਵਾਨ ਨੂੰ ਚਮਤਕਾਰੀ ਬਾਬਾ ਬਣਾ ਕੇ ਵੇਚਣ ਦਾ ਧੰਦਾ ਆਮ ਹੋਵੇ, ਆਖਿਰ ਉੱਥੇ ਰਹਿਣ ਵਾਲੇ ਦਾ ਜੀਣਾ ਮੁਹਾਲ ਕਿਵੇਂ ਹੋਵੇ? ਆਖਿਰ ਉੱਥੇ ਰਹਿਣ ਵਾਲੇ ਦਾ ਜੀਣਾ ਮੁਹਾਲ ਕਿਵੇਂ ਹੋਵੇ? ਧੰਨਵਾਦ ਜੀ।